ਤਾਂ ਬਾਨਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪ੍ਰਾਲੀ ਦਾ ਸਾੜੋ ਵਿੱਚ ਵਾਓ ਅਸੀਂ ਵਿੱਚ ਪ੍ਰਾਲੀ ਵਾਈ ਆ ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ ਤੇ ਅੱਗ ਨਾਲ ਆਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖੋ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿਦਾਂ ਪਈ ਹੈ ਕਲਾਬੀ ਸੁੰਡੀ ਤਾਂ ਸਰਕਾਰ ਆਪਣੇ ਵਾਦੇ ਪੂਰੇ ਕਰੀ ਜਾਂਦੀ ਹੈ ਕਿਸਾਨਾਂ ਨਾਲ ਬਿਲਕੁਲ ਨਹੀਂ ਵਿੰਦੀ ਹੁਣ ਆ ਜਾ ਝੋਨਾ ਰੋਲਿਆ ਵੀ ਸਰਕਾਰ ਦੀ ਦੇਣਿਆ ਹੋਰ ਕਿਸੇ ਦੀ ਦੇਣ ਨਹੀਂ ਸਰਕਾਰ ਸਾਨੂੰ ਜਾਂ ਤੇ ਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪ੍ਰਾਲੀ ਦਾ ਮੁਆਵਜ਼ਾ ਦੇ ਜਿਹਦੇ ਨਾਲ ਪ੍ਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਈ ਜਾਵੇ ਤੇ ਸਾਡੀ ਫਸਲ ਤਾਂ ਖਰਾਬ ਨਾ ਹੋਵੇ ਸਰਕਾਰ ਆਪ ਉੱਥੇ ਵੇਸਲੀ ਵੇਸਲੀ ਹੋ ਰਹੀਦੀ ਆ ਲੋਕਾਂ ਕੋ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ ਇਹਦੇ ਤਾਂ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਇੱਕ ਸੂਰਿਆ ਸਾਰਾ ਕੋ ਹਾਲਤ ਕਰੇ ਕਿਸਾਨਾਂ ਦੀ ਬੀਜੀ ਹੋਈ ਕਣਕ ਤੇ ਹੁਣ ਗੁਲਾਬੀ ਸੁੰਡੀ ਦਾ ਹਮਲਾ ਵੇਖਣ ਨੂੰ ਮਿਲਿਆ ਏ ਇਹ ਤਸਵੀਰਾਂ ਗੁਰਦਾਸਪੁਰ ਦੇ ਹਲਕਾ ਟੀਰਾਬਾ ਬਨਾਨਕ ਦੇ ਪਿੰਡੇ ਸ਼ਾਹਪੁਰ ਦੀਆਂ ਨੇ ਜਿੱਥੇ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਪਰ ਤੁਹਾਨੂੰ ਦੱਸਦੀ ਕਿ ਹੁਣ ਇਸ ਕਿਸਾਨ ਦੀ ਕਰੀਬ 3 ਏਕੜ ਫਸਲ ਬਰਬਾਦ ਹੋ ਗਈ ਹੈ ਸਾਰੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਕਿਸਾਨਾਂ ਦਾ ਗੁੱਸਾ ਸਰਕਾਰ ਦੇ ਉੱਤੇ ਵੀ ਫੁੱਟਦਾ ਹੋਇਆ ਸਾਫ਼ ਨਜ਼ਰ ਆਇਆ ਉਹਨਾਂ ਨੇ ਕਿਹਾ ਕਿ ਸਰਕਾਰ ਲੋਕਾਂ ਤੋਂ ਹੀ ਵੋਟਾਂ ਲੈ ਕੇ ਲੋਕਾਂ ਦਾ ਹੀ ਗਲ ਕੁੱਟਦੀ ਹੈ ਪਰਾਲੀ ਦਾ ਵੀ ਕੋਈ ਹੱਲ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਆਪਣੀ ਪਰਾਲੀ ਨੂੰ ਅੱਗ ਨਹੀਂ ਲਗਾਈ ਗਈ ਤੇ ਆਪਣੇ ਖੇਤਾਂ ਦੇ ਵਿੱਚ ਹੀ ਵਾਹ ਦਿੱਤੀ ਗਈ ਤੇ ਇਸ ਦਾ ਨਤੀਜਾ ਇਹ ਨਿਕਲਿਆ ਕਿ ਉਹਨਾਂ ਦੀ ਕਣਕ ਦੀ ਫਸਲ ਨੂੰ ਗੁਲਾਬੀ ਸੁੰਡੀ ਲੱਗ ਗਈ ਹੈ ਇਹ ਮਾਮਲਾ ਜੀ ਕਣਕ ਨੂੰ ਗਲਾਬੀ ਸੁੰਡੀ ਦਾ ਮਾਮਲਾ ਜੀ ਅਸੀਂ ਮਹਿੰਗੇ ਭਾਅ ਦੀ ਡੀਏਪੀ ਪਹਿਲਾਂ ਡੀਏਪੀ ਨਹੀਂ ਮਿਲਦੀ ਤੇ ਵੀ ਵੀ ਮਹਿੰਗੇ ਭਾਅ ਦਾ ਪਾਇਆ ਪੰਜਾਬ ਸਰਕਾਰ ਜਿਹਦਾ ਮਹਲ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪ੍ਰਾਲੀ ਦਾਣ ਸਾੜੋ ਵਿੱਚਵਾਓ ਅਸੀਂ ਵਿੱਚ ਪ੍ਰਾਲੀ ਵਾਈ ਹੈ ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ ਤੇ ਅੱਜ ਮੈਕਮੇ ਵਾਲੇ ਆਏ ਨੇ ਇਹ 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ ਐਰਕ ਵੀ ਨਹੀਂ ਹੈ ਅੱਗ ਲਾਈਏ ਨਾ ਦੇ ਨਿਰਦੇਸ਼ਾਂ ਅਨੁਸਾਰ ਵੀ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ ਤੇ ਅੱਗ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖੋ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਕਿਦਾਂ ਪਈ ਹੈ ਕਲਾਬੀ ਸੁੰਡੀ ਕਣਕ ਜਿਹੜੀ ਸਾਰੀ ਨਸ਼ਟ ਹੁੰਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ ਹੁਣ ਮਾਹਕਮੇ ਅਧਿਕਾਰੀਆਂ ਦੱਸਿਆ ਡੀਓ ਸਾਹਿਬ ਆਏ ਨੇ ਤੇ ਮਤਲਬ ਸਾਡੇ ਇਨਸਪੈਕਟਰ ਸਾਹਿਬ ਆਏ ਨੇ ਉਹਨਾਂ ਨੂੰ ਵਿਖਾਇਆ ਉਹਨਾਂ ਦੇ ਧਿਆਨ ਚ ਲਿਆਂਦਾ ਹੈ ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ ਫਿਰ ਉਹ ਸਪਰੇਅ ਉੱਤੇ ਕਰਾਂਗੇ ਉਹਨਾਂ ਵਿਚਾਰੇ ਆਏ ਨੇ ਮੌਕਾ ਵੇਖਿਆ ਉਹਨਾਂ ਨੇ ਆਣ ਕੇ ਇਹ ਹੈ ਜੀ ਪਰਾਲੀ ਜਿਹੜੀ ਖੇਤ ਦੇ ਵਿੱਚ ਵਾਈਆ ਪਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ ਤੋਂ ਪਰਾਲੀ ਕਿਸੇ ਬਣੇ ਲੱਗਦੀ ਉਹਨਾਂ ਅੰਡਿਆਂ ਨਾਲ ਹੀ ਪਰਾਲੀ ਨਾਲ ਸੁੰਡੀ ਪੈ ਜਾਂਦੀ ਆ ਅਸੀਂ ਸਰਕਾਰ ਨੂੰ ਪੁਰਜੇਲ ਅਪੀਲ ਕਰਦੇ ਆ ਵੀ ਪਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਜੇ ਨਹੀਂ ਤੇ ਕਿਸਾਨ ਦਿਨੋ ਦਿਨ ਮਰਦਾ ਜਾਏਗਾ ਇਹਦੇ ਨਾਲ ਤੇ ਸਰਕਾਰ ਆਪਣੇ ਵਾਦੇ ਪੂਰੇ ਕਰੀ ਜਾਂਦੀ ਕਿਸਾਨ ਨਾਲ ਬਿਲਕੁਲ ਨਹੀਂ ਵਿੰਦੀ ਹੁਣ ਆ ਜਾ ਝੋਨਾ ਰੋਲਿਆ ਵੀ ਸਰਕਾਰ ਦੀ ਦੇਣਿਆ ਹੋਰ ਕਿਸੇ ਦੀ ਦੇਣ ਨਹੀਂ ਸੈਂਟਰ ਦੀ ਵੀ ਹੋਏਗੀ ਪੰਜਾਬ ਗਵਰਨਮੈਂਟ ਦੀ ਵੀ ਹੋਏਗੀ ਗਾੜੀ ਸੈਲਰ ਵਾਲਾ ਤੇ 83 ਦੇ ਨਾਲ ਹੀ ਕਿਸਾਨ ਕਿਸਾਨਾਂ ਤੇ ਵੀ ਜਾਣਿਆ ਨਹੀਂ ਕਿ ਬਿਲਕੁਲ ਕੁਕੇ ਖੁਸ਼ ਨਹੀਂ ਕਿ ਰਲ ਮਿਲ ਕੇ ਲੁੱਟ ਹੋਈ ਹੈ ਜੋ ਇਹ ਸਰਕਾਰ ਦੀ ਨੀਤੀ ਹੈ ਕਿ ਕਿਸਾਨ ਮਾਰਦੇ ਨੇ ਰਹਿ ਨਹੀਂ ਦੇਣੀ। ਹੋ ਜੀ ਬਿਲਰ ਸਾਡੇ ਇਧਰ ਆਉਂਦਾ ਹੀ ਕੋਈ ਨਹੀਂ ਸਾ ਪੋਲ ਨਿਕਾ ਪੋਲ ਵੇਖ ਕੇ ਮੁੜ ਜਾਂਦੇ ਨੇ। ਸਾਡੇ ਤੱਕ ਤਾਂ ਬਿਲਰ ਰੱਪੇ ਆਪਣੇ ਹੀ ਨਹੀਂ ਗੇ। ਬਿਲਰ ਤਾਂ ਸੜਕ ਦੇ ਨਾਲ-ਨਾਲ ਕੰਮ ਕਰਦੇ ਨੇ ਉਦੋਂ ਪਾਰਾਂ ਜਾਂਦੇ ਹੀ ਨਹੀਂ ਗੇ। ਉਹ ਵੀ 1000 ਰੁਪਏ ਕਿਲੇ ਦਾ ਮੰਗਦੇ ਨੇ। ਉਹ ਵੀ 1000 ਰੁਪਏ ਕਿਲੇ ਦਾ ਮੰਗਦੇ ਨੇ। ਸਰਕਾਰ ਸਾਨੂੰ ਜਾਂਦੇ ਦਾ ਹੁਣ ਕਣਕ ਦਾ ਮੁਆਵਜ਼ਾ ਦੇਵੇ ਤੇ ਜਾਂ ਕੋਈ ਪਰਾਲੀ ਦਾ ਮੁਆਵਜ਼ਾ ਦੇ ਜਿਹਦੇ ਨਾਲ ਪਰਾਲੀ ਇਕੱਠੀ ਕਰਕੇ ਬਾਹਰ ਬੰਨੇ ਤੇ ਲਈ ਜਾਵੇ ਤੇ ਸਾਡੀ ਫਸਲ ਤਾਂ ਖਰਾਬ ਨਾ ਹੋਵੇ। ਸਰਕਾਰ ਆਪ ਉਥੇ ਵੈਸੇ ਵੈਸੇ ਹੋ ਰਹੀਂਦੀ ਆ ਲੋਕਾਂ ਕੋ ਵੋਟਾਂ ਪਵਾ ਕੇ ਤਾਂ ਲੋਕਾਂ ਦਾ ਗਲ ਘੁੱਟੀ ਜਾਂਦੀ ਆ ਇਹਦੇ ਅਸੀਂ ਤਾਂ ਮੰਨਾਂਗੇ ਸਾਰਾ ਸਰਕਾਰ ਦਾ ਇੱਕ ਸੂਰਿਆ ਸਾਰ ਕੋ ਹਾਲਤ ਕਰੇ ਸਾਨੂੰ ਪਰਾਲੀ ਦਾ ਮੁਆਵਜ਼ਾ ਤਾਂ ਅਸੀਂ ਬੰਨੇ ਦੇ ਢੇਰਾਂ ਲਵਾ ਦਾਂ ਇਕੱਠੀਆਂ ਕਰਕੇ ਸਾਨੂੰ ਤੇ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣਦੇ ਤਾਂ ਪਰਾਲੀ ਦਾ ਸਾਨੂੰ ਕੀ ਦੇਣਾ ਨਾ ਤੇ ਹੁਣ ਸਾਡੀ ਕਣਕ ਮਰ ਗਈ ਇਹੀ ਕਿਧਰ ਨੂੰ ਜਾਵਾਂਗੇ ਜੀ ਅੱਜ ਸਾਡੇ ਕੋ ਪਿੰਡ ਛਾਪਰ ਜਾ ਜਾਂਦੇ ਕਿਸਾਨ ਬਲਵਿੰਦਰ ਸਿੰਘ ਨਾ ਟੈਲੀਫੋਨ ਤੁਹਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਨੂੰ ਗੁਲਾਬੀ ਸੁੰਡੀ ਦਾ ਮਲਾਇਆ ਮੌਕੇ 'ਤੇ ਅੰਕ ਮਾਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ ਗਲਬੀ ਸੁੰਢੀ ਨਾਲ ਕਣਕ ਦਾ ਕਾਫੀ ਨੁਕਸਾਨ ਹੋ ਚੁੱਕਾ। ਸੋ ਹੁਣ ਇਹਨਾਂ ਨੂੰ ਅਸੀਂ ਕਲੋਰਪੈਰੀਫਸ ਦੀ ਸਪਰਸ਼ ਕੀਤੀ ਹੈ 1 ਲੀਟਰ ਕਲੋਰਪੈਰੀਫਸ ਨਾਲ ਸਪਰੇਅ ਕਰਦਨ ਤਾਂ ਜੋ ਸੁੰਢੀ ਤੇ ਕੰਟਰੋਲ ਪਾਇਆ ਜਾ ਸਕੇ। ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਢੀ ਨੇ ਤੇ ਕਾਫੀ ਫਟਾਰਾ ਕਰ ਰਹੀ ਆ ਤੇ ਜੇ ਇਹ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜੇਗੀ ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ ਤੇ ਇੱਕ ਸਪਰੇਅ ਕਰ ਦੋ ਤਾਂ ਰੋਗ ਥਮੋ ਜੀ। ਬੇਲਰਾਂ ਦੀ ਜਿਹੜੀ ਸਮੱਸਿਆ ਉਹ ਇੱਥੇ ਨਾ ਇੱਕ ਪੋਲਾ ਕਰਨ ਵਾਲਾ ਵਾਜਦਾ ਉਹ ਤੇ ਪੋਲ ਜਿਹੜਾ ਤੰਗ ਹੋਣ ਕਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਗਦੀ ਇਸ ਕਰਕੇ ਬਿੱਲ ਰੇਥੋਂ ਤੱਕ ਨਹੀਂ ਆ ਸਕੇ ਸੋ ਉਹ ਜਿਹੜੀ ਆ ਗਰਾਊਂਡ ਲੈਵਲ ਤੇ ਉਹ ਸਮੱਸਿਆ ਹੈਗੀ ਦੱਸਦੀ ਕਿ ਹੁਣ ਕਿਸਾਨ ਨੇ ਮੰਗ ਕੀਤੀ ਹੈ ਕਿ ਇਸ ਸੁੰਡੀ ਦੀ ਰੋਕਥਾਮ ਲਈ ਮੈਕਮੇ ਨੂੰ ਦਵਾਈਆਂ ਮੁਹੱਈਆ ਕਰਵਾਈਆਂ ਜਾਣ ਤੇ ਕਿਸਾਨਾਂ ਨੂੰ ਉਚਿਤ ਮੁਆਵਜ਼ਾ ਵੀ ਦਿੱਤਾ ਜਾਵੇ ਦੱਸਿਆ ਕਿ ਇਹ ਕੋਈ ਅਜਿਹਾ ਪਹਿਲਾ ਮਾਮਲਾ ਨਹੀਂ ਹੈ ਬੀਤੇ ਦਿਨੀ ਵੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਕਿਸਾਨ ਨੂੰ 17 ਏਕੜ ਆਪਣੀ ਜ਼ਮੀਨ ਆਪਣੇ ਹੀ ਹੱਥੀ ਟਰੈਕਟਰ ਦੇ ਨਾਲ ਬੋਣੀ ਪਈ ਸੀ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ